ਮੈਂ ਹਰਨੇਕ ਸਿੰਘ, ਸਰਪੰਚ ਪਿੰਡ ਰਾਮੂਵਾਲਾ ਕਲਾਂ, ਵਾਈਸ ਪ੍ਰਧਾਨ ਬਲਾਕ ਸੰਮਤੀ ਮੋਗਾ 1, ਸਾਰਿਆਂ ਨੂੰ ਅਪੀਲ ਕਰਦਾ ਸਾਡੇ ਮੁੱਖ ਮੰਤਰੀ ਮਾਨਯੋਗ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਕਰੋਨਾ ਖਿਲਾਫ ਪੰਜਾਬ ਦੇ ਲਈ ਬਹੁਤ ਵੱਡੀ ਮੁਹਿੰਮ ਚਲਾਈ ਸੀ, ਜਿਹਨੂੰ ਬਹੁਤ ਹੱਦ ਤੱਕ ਸਫਲਤਾ ਮਿਲੀ। ਉਹਨਾਂ ਨੇ ਪੰਜਾਬ ਨੂੰ ਕਰੋਨਾ ਮੁਕਤ ਕਰਾਉਣ ਦਾ ਜੋ ਵੀ ਮੁਹਿੰਮ ਚਲਾਈ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਸਫਲ ਹੋਏ ਆ। ਪਰ ਅੱਜ ਕੁਝ ਗਲਤ ਬੰਦੇ ਮੀਡੀਆ ਉੱਤੇ ਗਲਤ ਅਫਵਾਹਾਂ ਫੈਲਾ ਰਹੇ ਆ, ਸੋਸ਼ਲ ਮੀਡੀਆ ਉੱਤੇ ਸਰਕਾਰ ਦੇ ਖਿਲਾਫ, ਕਰੋਨਾ ਦੇ ਖਿਲਾਫ। ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ, ਪਰ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਆ, ਉਹਦੀ ਅਸੀਂ ਸ਼ਲਾਘਾ ਕਰਦੇ ਹਾਂ। ਜਿਹੜੇ ਲੋਕ ਕਰੋਨਾ ਦੇ ਵਿੱਚ ਆਏ ਸੀ, ਜਿਨ੍ਹਾਂ ਦਾ ਬਹੁਤ ਸਹੀ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਇਲਾਜ ਕਰਵਾਇਆ, ਠੀਕ ਹੋ ਕੇ ਆਪਦੇ ਘਰਾਂ ਦੇ ਵਿੱਚ ਗਏ ਆ, ਉਹ ਲੋਕ ਤੇ ਅੱਜ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ, ਪਿੰਡਾਂ ਦੇ ਸਰਪੰਚ ਆ, ਉਹ ਸਾਰੇ ਪੰਜਾਬ ਸਰਕਾਰ ਦੇ ਨਾਲ ਆ। ਜਦੋਂ ਵੀ ਕੋਈ ਪੰਜਾਬ ਸਰਕਾਰ ਦਾ ਸਾਡੀ ਦਾ ਇਸ ਲੈਵਲ ਦੇ ਉੱਤੇ ਜਾਂ ਇਸ ਮੁਹਿੰਮ ਦੇ ਵਿੱਚ ਕੋਈ ਵੀ ਸਾਡਾ ਯੋਗਦਾਨ ਹੋਊਗਾ, ਅਸੀਂ ਵੱਧ ਤੋਂ ਵੱਧ ਇਹਦੇ ਵਿੱਚ ਯੋਗਦਾਨ ਪਾਵਾਂਗੇ। ਮੈਂ ਆਪਣੇ ਵੱਲੋਂ, ਗ੍ਰਾਮ ਪੰਚਾਇਤ ਰਾਮੂਵਾਲਾ ਕਲਾਂ ਵੱਲੋਂ, ਆਪਣੇ ਇਲਾਕੇ ਵੱਲੋਂ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਹੈ ਵੀ ਕੋਈ ਵੀ ਮੁਹਿੰਮ ਜਿਹੜੀ ਚੱਲੂਗੀ, ਅਸੀਂ ਪੰਜਾਬ ਸਰਕਾਰ ਦੇ ਨਾਲ ਆ, ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਕੋਈ ਕਰੋਨਾ ਦੇ ਬਾਰੇ ਕੋਈ ਬੰਦਾ ਜਾਂ ਕੋਈ ਹੋਊਗਾ, ਮਰੀਜ਼ ਹੋਊਗਾ ਜਾਂ ਕਰੋਨਾ ਕਿਸੇ ਨੂੰ ਆਈ ਹੋਊਗੀ, ਅਸੀਂ ਨੇੜੇ ਦੇ ਮੈਡੀਕਲ ਵਿੱਚ ਉਹਨੂੰ ਵੱਧ ਤੋਂ ਵੱਧ ਸਹੂਲਤਾਂ ਦਵਾ ਕੇ ਉਹਦੀ ਜਿਹੜੀ ਆ ਬਿਮਾਰੀ ਆ ਉਹਨੂੰ ਮੁਕਤ ਕਰਾਵਾਂਗੇ। ਜਿੰਨਾ ਚਿਰ ਪੰਜਾਬ ਮੁਕਤ ਨਹੀਂ ਹੁੰਦਾ, ਓਨਾ ਚਿਰ ਅਸੀਂ ਇਸ ਸੰਘਰਸ਼ ਦੇ ਵਿੱਚ ਮੋਹਰੀ ਬਣ ਕੇ ਰੋਲ ਅਦਾ ਕਰਾਂਗੇ। ਧੰਨਵਾਦ।